ਹਾਂਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਜਿਵੇਂ ਕਿ ਆਪਾਂ ਲਾਸਟ ਵੀਡੀਓ ਦੇ ਵਿੱਚ ਤੁਹਾਡੇ ਨਾਲ ਪ੍ਰੋਮਿਸ ਕੀਤਾ ਸੀਗਾ ਕਿ ਅਗਲੀ ਵੀਡੀਓ ਆਪਣੀ ਲਾਈਫ ਦੇ ਤਜਰਬੇ ਨੂੰ ਲੈ ਕੇ ਆਉਣ ਵਾਲੀ ਹੈ। ਸੋ ਅੱਜ ਮੈਂ ਤੁਹਾਡੇ ਨਾਲ ਜ਼ਿੰਦਗੀ ਦਾ ਉਹ ਤਜਰਬਾ ਸਾਂਝਾ ਕਰਦੀ ਹਾਂ ਤੇ ਨਾਲ ਇੱਕ ਆਪਾਂ ਅੱਜ ਦੀ ਵੀਡੀਓ ਆਪਾਂ ਇੱਕ ਸਟੋਰੀ ਤੋਂ ਸ਼ੁਰੂ ਕਰਦੇ ਹਾਂ ਤੇ ਫਿਰ ਅੱਗੇ ਕੰਟੀਨਿਊ ਕਰਦੇ ਹਾਂ ਕਿ ਲਾਈਫ ਦੇ ਵਿੱਚ ਨਾ, ਜ਼ਿੰਦਗੀ ਦੇ ਵਿੱਚ ਕਈ ਵਾਰੀ ਅਸੀਂ ਆਪਣੇ ਆਪ ਨੂੰ ਉਸ ਤਰੀਕੇ ਨਾਲ, ਮਤਲਬ ਕਿ ਇੱਥੇ ਆਪਾਂ ਗੱਲ ਹੋਣ ਜਾ ਰਹੀ ਹੈ mindset ਦੀ ਬੇਸਿਕਲੀ, ਕਿ ਸਾਡਾ ਜਿਹੜਾ ਦਿਮਾਗ ਆ ਇਹਨੂੰ ਅਸੀਂ ਕਿੰਨੇ ਤਰੀਕੇ ਨਾਲ ਇੱਕ ਹਿਸਾਬ ਦਾ ਇਹਨਾਂ ਨੂੰ ਅਸੀਂ ਰੋਕ ਲੈਂਦੇ ਹਾਂ, ਇੱਕ ਆਪਣੇ ਅੰਦਰ ਹੀ ਇੱਕ ਦਾਇਰਾ ਬਣਾ ਲੈਂਦੇ ਹਾਂ ਕਿ ਮੈਂ ਇਸ ਨੂੰ ਕ੍ਰੋਸ ਹੀ ਨਹੀਂ ਕਰ ਸਕਦਾ। ਇੱਕ ਨਾ ਹਾਥੀ ਦਾ ਬੱਚਾ ਹੁੰਦਾ ਤੇ ਉਹਨੂੰ ਬਚਪਨ ਤੋਂ ਹੀ ਇੱਕ ਰੱਸੀ ਦੇ ਨਾਲ ਬੰਨ੍ਹ ਦਿੱਤਾ ਜਾਂਦਾ ਤੇ ਉਦੋਂ ਬਾਅਦ ਕੀ ਹੁੰਦਾ, ਉਹ ਆਪਣੇ ਆਪ ਨੂੰ ਬਸ ਸਮਝ ਲੈਂਦਾ ਹੈ ਕਿ ਮੇਰੀ ਇਹੀ ਲਾਈਫ ਆ, ਇੰਨਾ ਕੁ ਮੇਰਾ ਦਾਇਰਾ ਕਿ ਮੈਂ ਸਾਰੀ ਉਮਰ ਇੱਥੇ ਹੀ ਕੱਢ ਦੇਣੀ ਹੈ ਇਸ ਰੱਸੀ ਦੇ ਨਾਲ ਹੀ ਤੇ ਮੈਂ ਇਹਨੂੰ ਕਦੇ ਕੱਟ ਹੀ ਨਹੀਂ ਪਾਊਂਗਾ। ਕਿਉਂਕਿ ਜਦੋਂ ਛੋਟਾ ਹੁੰਦਾ, ਚਾਹੇ ਭਾਵੇਂ ਹਾਥੀ ਦਾ ਬੱਚਾ ਹੀ ਆ, ਪਰ ਜਦੋਂ ਛੋਟਾ ਹੁੰਦਾ ਬੱਚਾ, ਹੁਣ ਰੱਸਾ ਆ ਕਾਫੀ ਮੋਟਾ, ਤਾਂ ਓਬਵੀਅਸਲੀ ਉਹ ਚੀਜ਼ ਨੂੰ ਨਹੀਂ ਕੱਟ ਸਕੂਗਾ ਇੰਨੀ ਈਜ਼ੀਲੀ। ਪਰ ਜਿਵੇਂ ਜਿਵੇਂ ਉਹ ਵੱਡਾ ਹੁੰਦਾ, ਉਹਨੂੰ ਨਹੀਂ ਪਤਾ ਕਿ ਮੇਰੇ 'ਚ ਜਿਹੜੀਆਂ ਹੈਗੀਆਂ ਨੇ ਪਾਵਰਸ ਆ ਰਹੀਆਂ ਨੇ ਜਾਂ ਮੈਂ ਵੱਡਾ ਹੋ ਰਿਹਾ, ਮੇਰੇ 'ਚ ਤਬਦੀਲੀਆਂ ਆ ਰਹੀਆਂ ਨੇ, ਪਰ ਉਹਦਾ mindset ਕਿੱਥੇ ਖੜਾ ਆ ਕਿ ਮੈਂ ਇੱਥੇ ਬੰਨਿਆ ਹੋਇਆ ਰੱਸੀ ਦੇ ਨਾਲ ਤੇ ਮੈਂ ਇਦਾਂ ਹੀ ਆ। ਤੇ ਉਦੋਂ ਬਾਅਦ ਹੌਲੀ ਹੌਲੀ ਇੱਕ ਦਿਨ ਕੀ ਹੁੰਦਾ ਕਿ ਉਸ ਰੱਸੀ ਨੂੰ ਕੱਟ ਦਿੱਤਾ ਜਾਂਦਾ ਤੇ ਜਦੋਂ ਕੱਟ ਦਿੱਤਾ ਜਾਂਦਾ ਤਾਂ ਫਿਰ ਵੀ ਉਹ ਉੱਥੇ ਹੀ ਖੜਾ ਰਹਿੰਦਾ, ਕਿਉਂਕਿ ਉਹਨੂੰ ਪਤਾ ਹੀ ਨਹੀਂ ਹੁੰਦਾ ਕਿ ਮੈਂ ਕੋਈ ਟਰਾਈ ਕਰਾਂ ਜਾਂ ਮੈਂ ਕੁਝ ਕਰ ਸਕਦਾ ਅੱਗੇ ਜਾਂ ਮੈਂ ਇਹ ਤੋਂ ਦੌੜ ਸਕਦਾ। ਉਹਨੂੰ ਬਸ ਸ਼ੁਰੂ ਤੋਂ ਜਿਹੜੀ ਚੀਜ਼ ਦੇਖਦਾ ਆ ਉੱਥੇ ਸਟਕ ਹੋ ਜਾਂਦਾ। ਸੋ ਇਸੇ ਤਰ੍ਹਾਂ ਹੀ ਸਾਡੀ ਲਾਈਫ ਆ। ਕਈ ਵਾਰ ਸਾਨੂੰ ਖੁਦ ਨਹੀਂ ਪਤਾ ਹੁੰਦਾ ਕਿ ਤੁਹਾਨੂੰ ਨਹੀਂ ਪਤਾ ਹੋਣਾ ਕਿ ਤੁਹਾਡੇ ਅੰਦਰ ਕਿੰਨੀਆਂ ਸਾਰੀਆਂ ਕੁਆਲਿਟੀਜ਼ ਨੇ, ਤੁਸੀਂ ਕੀ ਕਰ ਸਕਦੇ ਹੋ ਲਾਈਫ ਦੇ ਵਿੱਚ। ਡੀਮੋਟੀਵੇਟ ਹੋਏ ਹੋਏ ਹੋ ਬਹੁਤ ਜ਼ਿਆਦਾ ਬੇਸਿਕਲੀ, ਕਿਉਂਕਿ ਸਾਡਾ ਆਲਾ ਦੁਆਲਾ ਵੀ ਸਾਡੇ ਤੇ ਬਹੁਤ ਇਫੈਕਟ ਪਾਉਂਦਾ, ਕੋਈ ਸਾਨੂੰ ਮੋਟੀਵੇਟ ਕਰਨ ਵਾਲਾ ਨਹੀਂ ਹੁੰਦਾ, ਜਾਂ ਜੇ ਕਿਸੇ ਕੰਮ ਨੂੰ ਸ਼ੁਰੂ ਕਰਦੇ ਹਾਂ ਸਾਨੂੰ ਗੱਲਾਂ ਬਹੁਤ ਸੁਣਨੀਆਂ ਪੈਂਦੀਆਂ ਨੇ ਤੇ ਸਾਨੂੰ ਉਸ ਚੀਜ਼ ਨੂੰ ਆਪਣੇ ਜਿਹੜਾ ਹੈਗਾ ਸਟਰੋਂਗ ਹੋਣਾ ਪੈਣਾ, ਸਾਨੂੰ ਆਪਣੇ ਆਪ ਤੇ ਸਭ ਤੋਂ ਪਹਿਲਾਂ ਯਕੀਨ ਹੋਣਾ ਚਾਹੀਦਾ। ਇੱਥੇ ਮੈਂ ਤੁਹਾਨੂੰ ਇੱਕ ਆਪਣਾ ਪਰਸਨਲ ਐਕਸਪੀਰੀਅੰਸ ਦੱਸਦੀ ਹਾਂ। ਲਾਸਟ ਈਅਰ ਮੈਂ ਇੱਕ ਐਗਜ਼ਾਮ ਦੇਣਾ ਸੀ ਤੇ ਜਦੋਂ ਮੈਂ ਐਗਜ਼ਾਮ ਦਿੱਤਾ, ਮੈਂ ਹਾਰਡਲੀ ਮੈਨੂੰ ਲੱਗਦਾ ਪੰਦਰਾਂ ਕੁ ਦਿਨ ਕਲਾਸਾਂ ਲਾਈਆਂ ਹੋਣਗੀਆਂ, ਕਿਉਂਕਿ ਮੈਨੂੰ ਟਾਈਮ ਨਹੀਂ ਸੀ ਲੱਗਦਾ। ਮੈਂ ਬੱਸ ਦੇ ਵਿੱਚ ਹੀ ਜਦੋਂ ਜਾਣਾ ਉਹਦੀ ਕਲਾਸ ਸ਼ੁਰੂ ਹੋ ਜਾਣੀ ਤੇ ਮੈਂ ਭੱਜ ਨੱਠ ਕੇ ਹੀ ਉਹ ਕਲਾਸਾਂ ਲਾਉਣੀਆਂ। ਤੇ ਮੇਰੀ ਜਿਹੜੀ ਸਕੂਲਿੰਗ ਆ, ਸ਼ੁਰੂ ਤੋਂ ਹੀ ਮੈਂ ਪੰਜਾਬੀ ਸਕੂਲ 'ਚ ਹੀ ਪੜ੍ਹੀ ਹਾਂ। ਨਾ ਹੀ ਸਾਡੀ ਫੈਮਿਲੀ 'ਚ ਕੋਈ ਐਵੇਂ ਦਾ ਸੀਗਾ ਵੀ ਜਿਹੜਾ ਤੁਹਾਨੂੰ ਇੱਦਾਂ ਪੁਸ਼ ਕਰੇ ਕਿ ਹਾਂ, ਜਿਵੇਂ ਅੱਜ ਕੱਲ੍ਹ ਆਪਾਂ ਬੱਚਿਆਂ ਨੂੰ ਬਹੁਤ ਜ਼ਿਆਦਾ ਕਰਦੇ ਹਾਂ, ਤੂੰ ਪੜ੍ਹਨਾ, ਤੂੰ ਇਹ ਨਹੀਂ ਕਰਨਾ, ਤੂੰ ਮਤਲਬ ਤੁਹਾਨੂੰ ਪਤਾ ਹੀ ਆ ਪਿੰਡਾਂ ਦਾ ਮਾਹੌਲ ਜਿਹੜਾ ਆਪਣਾ ਫੈਮਲੀਆਂ ਦਾ ਹੁੰਦਾ ਵੀ ਚਿੱਲ ਕਰੋ ਤੁਸੀਂ, ਕਿਉਂਕਿ ਉਹਨਾਂ ਨੂੰ ਇਹ ਚੀਜ਼ਾਂ ਦਾ ਨਹੀਂ ਹੁੰਦਾ ਇੱਦਾਂ ਵੀ ਹਾਂ ਵੀ ਅਸੀਂ ਬੱਚੇ ਤੇ ਬਹੁਤਾ ਹੀ ਪ੍ਰੈਸ਼ਰ ਪਾਈਏ। ਇਹ ਤਾਂ ਹੁਣ ਹੀ ਆਹ ਚੀਜ਼ਾਂ ਤਾਂ ਹੋਣ ਲੱਗੀਆਂ ਨੇ, ਹੁਣ ਤਾਂ ਨਿਆਣੇ ਤੇ ਕਈ ਵਾਰੀ ਜ਼ਿਆਦਾ ਹੀ ਹੱਦ ਤੋਂ ਜ਼ਿਆਦਾ ਹੀ ਕਈ ਤਾਂ ਬਰਡਨ ਪਾ ਦਿੰਦੇ ਆ ਬਹੁਤ ਜ਼ਿਆਦਾ, ਜਿਹਦੇ ਕਰਕੇ ਉਹਦਾ ਮਾਨਸਿਕ ਵਿਕਾਸ ਵੀ ਨਹੀਂ ਕਈ ਵਾਰੀ ਹੋ ਪਾਉਂਦਾ। ਸੋ ਉਹ ਚੀਜ਼ ਸੀਗੀ, ਪਰ ਮੈਨੂੰ ਖੁਦ ਨੂੰ ਹੁੰਦਾ ਸੀ ਪਹਿਲਾਂ ਤੋਂ ਹੀ ਕਿ ਮੈਂ ਕੁਛ ਕਰਨਾ ਲਾਈਫ ਦੇ ਵਿੱਚ, ਕੁਛ ਕਰਨਾ। ਤੇ ਜਦੋਂ ਹੁਣ ਇੱਥੇ ਮੈਂ ਦਿੱਤਾ ਨਾ ਟੈਸਟ ਲਾਸਟ ਈਅਰ, ਤੇ ਮਤਲਬ ਕਿ ਮੇਰਾ ਜਿਹੜਾ ਰਿਜ਼ਲਟ ਆਇਆ ਸੀ ਉਹ ਮਤਲਬ ਇੰਨਾ ਵਧੀਆ ਆਇਆ ਸੀ ਕਿ ਕਈ ਜਿਹੜੇ ਵਧੀਆ ਸਕੂਲਿੰਗ ਵਾਲੇ ਬੱਚੇ ਸੀਗੇ ਮੇਰੀ ਕਲਾਸ ਦੇ ਵਿੱਚ ਹੀ, ਜਿਨ੍ਹਾਂ ਨੂੰ ਦੋ ਦੋ ਤਿੰਨ ਤਿੰਨ ਮਹੀਨੇ ਹੋ ਗਏ ਸੀ ਕਲਾਸਾਂ ਲਾਉਂਦਿਆਂ ਨੂੰ, ਉਹਨਾਂ ਦਾ ਵੀ ਨਹੀਂ ਸੀ ਉਹ ਰਿਜ਼ਲਟ ਆਇਆ। ਤੇ ਮੇਰੇ ਪੰਦਰਾਂ ਦਿਨਾਂ ਦੇ ਵਿੱਚ ਮੈਂ ਪੇਪਰ ਦਿੱਤਾ ਸੀ ਤੇ ਮੇਰਾ ਰਿਜ਼ਲਟ ਵਧੀਆ ਆਇਆ ਸੀ। ਪਰ ਮੈਂ ਵੀ ਸਟਕ ਹੋ ਗਈ ਉੱਥੇ। ਮੈਨੂੰ ਉਦੋਂ ਨਹੀਂ ਪਤਾ ਲੱਗਿਆ, ਪਰ ਮੈਨੂੰ ਉਸ ਤੋਂ ਵੀ ਜ਼ਿਆਦਾ ਇੱਕ ਇੱਥੇ ਇਹ ਵੀ ਚੀਜ਼ ਇਹਦੇ ਨਾਲ ਲਿੰਕ ਹੋ ਰਹੀ ਆ ਕਿ ਜਿਵੇਂ ਜਿਵੇਂ ਲਾਈਫ 'ਚ ਕੁਛ ਕਰਦੇ ਜਾਵਾਂਗੇ, ਤਰੱਕੀ ਜਾਂ ਕੁਛ ਵੀ ਆ, ਕਦੇ ਵੀ ਲਾਈਫ ਨੂੰ ਇੰਨਾ ਈਜ਼ੀ ਨਹੀਂ ਲੈਣਾ ਚਾਹੀਦਾ, ਨਾ ਹੀ ਜ਼ਿੰਦਗੀ ਇੰਨੀ ਸੌਖੀ ਆ, ਕਿਉਂਕਿ ਸੌਖੀਆਂ ਚੀਜ਼ਾਂ it's very rare ਹੀ ਆ ਜੇ ਕਿਸੇ ਦਾ ਲੱਕ ਚੱਲ ਜੇ, ਅਦਰਵਾਈਜ਼ ਮਿਹਨਤ ਹੀ ਕੰਮ ਆਉਂਦੀ ਹੈ ਲਾਈਫ ਟਾਈਮ ਦੇ ਲਈ। ਸੋ ਉਹਦੀ ਵੀ ਮੈਂ ਇੱਥੇ ਗੱਲ ਕਰਨ ਜਾ ਰਹੀ ਹਾਂ ਕਿ ਉਦੋਂ ਮੈਨੂੰ ਵੀ ਇੱਦਾਂ ਲੱਗਿਆ ਸੀ ਕਿ ਇਨਫ ਆ। ਮੈਨੂੰ ਹੁਣ ਪਤਾ ਲੱਗਿਆ ਸਾਲ ਬਾਅਦ ਜਾ ਕੇ ਕਿ ਮੈਨੂੰ ਉਸ ਤੋਂ ਵੀ ਜ਼ਿਆਦਾ ਸਕੋਰ ਚਾਹੀਦਾ ਆ, ਤੇ ਜੇ ਮੈਂ ਉਹਦੀ ਜਿਹੜਾ ਹੈਗਾ ਧਿਆਨ ਦਿੰਦੀ ਤਾਂ ਸ਼ਾਇਦ ਮੇਰਾ ਟਾਈਮ ਬਚ ਜਾਂਦਾ। ਪਰ ਉਹੀ ਗੱਲ ਆ, ਜਿਵੇਂ ਮੈਂ ਤੁਹਾਨੂੰ ਕਹਿੰਦੀ ਰਹਿੰਦੀ ਹਾਂ ਕਿ ਲਾਈਫ ਬੜਾ ਕੁਝ ਸਿਖਾਉਂਦੀ ਆ, ਆਪਾਂ ਸਿੱਖਦੇ ਜਾਂਦੇ ਆ। ਸੋ ਉਹ ਚੀਜ਼ਾਂ ਹੁੰਦੀਆਂ ਨੇ। ਪਰ ਮੈਂ ਫਿਰ ਆਪਣੇ ਆਪ ਨਾਲ ਬੈਠੀ ਤੇ ਮੈਂ ਗੱਲ ਕੀਤੀ ਆਪਣੇ ਆਪ ਨਾਲ ਕਿ ਤੈਨੂੰ ਉਹ ਚੀਜ਼ ਯਾਦ ਹੋਣੀ ਚਾਹੀਦੀ ਹੈ ਕਿ ਜਦੋਂ ਤੂੰ ਉਦੋਂ ਕਲਾਸਾਂ ਲਾ ਰਹੀ ਸੀ ਤੇ ਉਦੋਂ ਤੇਰਾ ਰਿਜ਼ਲਟ ਇੰਨਾ ਵਧੀਆ ਕਿਵੇਂ ਆ ਗਿਆ ਸੀ, ਕਿਉਂਕਿ ਤੂੰ ਮਿਹਨਤ ਕੀਤੀ ਸੀ, ਧਿਆਨ ਦਿੱਤਾ ਸੀ, ਤੇ ਹੁਣ ਤੂੰ ਕਿਤੇ ਨਾ ਕਿਤੇ ਧਿਆਨ ਨਹੀਂ ਦੇ ਰਹੀ ਜਾਂ ਤੂੰ ਇੱਧਰ ਉੱਧਰ ਦੀਆਂ ਚੀਜ਼ਾਂ 'ਚ ਆਪਣਾ ਧਿਆਨ ਭਟਕਾ ਰਹੀ ਹੈ। ਸੋ ਉਹ ਚੀਜ਼ ਹੁੰਦੀ ਹੈ ਬੇਸਿਕਲੀ ਕਿ ਸਾਡੇ ਅੰਦਰ ਨਾ ਅਸੀਂ ਕੁਛ ਵੀ ਕਰ ਸਕਦੇ ਹਾਂ ਲਾਈਫ ਦੇ ਵਿੱਚ, ਨਥਿੰਗ is impossible. ਇੱਕ ਚੀਜ਼ ਦਾ ਹਮੇਸ਼ਾ ਧਿਆਨ ਰੱਖਿਓ ਕਿ ਇਹ ਜਿਹੜੀ ਉਮਰ ਹੁੰਦੀ ਹੈ ਨਾ, ਇਹ ਸਾਡੀ ਲਾਈਫ ਹੁੰਦੀ ਹੈ ਕਿ ਅਸੀਂ ਲਾਈਫ ਦੇ ਵਿੱਚ ਕੁਛ ਬਣ ਜਾਈਏ। ਬਾਕੀ ਸਾਰੀ ਉਮਰ ਜਿਹੜੀ ਹੈਗੀ ਆ, ਜਿਵੇਂ ਜਿਵੇਂ ਤੁਹਾਡੀ ਏਜ ਵੱਧਦੀ ਜਾਂਦੀ ਹੈ, ਫਿਰ ਸਾਡੀ ਬਾਡੀ ਵੀ ਕਈ ਵਾਰੀ ਸਾਨੂੰ ਅਲਾਓ ਹੀ ਨਹੀਂ ਕਰਦੀ ਕਈ ਚੀਜ਼ਾਂ ਨੂੰ, ਕਿ ਆਪਾਂ ਕਹਿ ਦਿੰਦੇ ਟਾਈਮ ਲੰਘ ਗਿਆ। ਪਰ ਜਿਹੜਾ ਤੁਹਾਡੇ ਕੋਲ ਜਿਹੜਾ ਸਮਾਂ ਹੁੰਦਾ ਬੜਾ ਕੀਮਤੀ ਆ, ਤੇ ਇਹਨੂੰ ਫਾਲਤੂ ਨਾ ਗਵਾਇਆ ਕਰੋ, ਇਹਨੂੰ ਵੇਸਟ ਨਾ ਕਰਿਆ ਕਰੋ, ਇਹਨੂੰ ਯੂਟੀਲਾਈਜ਼ਡ ਕਰੋ। ਕੋਈ ਨਾ ਕੋਈ ਸਕਿੱਲ ਜੋ ਵੀ ਤੁਸੀਂ ਚਾਹੁੰਦੇ ਹੋ ਲਾਈਫ ਦੇ ਵਿੱਚ ਬਣਨਾ, ਆਪਣੇ ਆਪ ਤੇ ਦੋ ਮਹੀਨੇ ਤਿੰਨ ਮਹੀਨੇ ਲਗਾ ਕੇ ਉਸ ਚੀਜ਼ ਨੂੰ। ਜੇ ਵੀ ਮੈਨੂੰ ਲੱਗਦਾ ਕਿ ਮੈਂ ਥੋੜ੍ਹੀ ਜਿਹੀ ਮੈਂ ਵੀ ਲੇਜੀ ਹੋ ਰਹੀ ਹਾਂ, ਮੈਂ ਦੁਬਾਰੇ ਦੇਣਾ ਵਾ ਟੈਸਟ ਹੁਣ ਤੇ ਮੈਂ ਇੱਕ ਐਕਸਪੈਰੀਮੈਂਟ ਹੋਰ ਕਰਨਾ, ਦੇਖਦੇ ਹਾਂ। ਪਰ ਉਹੀ ਹੈ ਕਿ ਆਪਣੇ 'ਤੇ ਯਕੀਨ ਹੋਣਾ ਚਾਹੀਦਾ ਤੁਹਾਨੂੰ, ਤੇ end of the day hard work ਹੀ ਕੰਮ ਆਉਂਦੀ ਹੈ। ਇੱਕ ਚੀਜ਼ ਹਮੇਸ਼ਾ ਯਾਦ ਰੱਖਿਓ, ਜਿਵੇਂ ਉਹ ਸਿਆਣਿਆਂ ਦੀ ਕਹਾਵਤ ਹੁੰਦੀ, ਜਿਹੜਾ ਖੜ੍ਹਾ ਪਾਣੀ ਹੁੰਦਾ ਨਾ ਉਹ ਬਦਬੂ ਮਾਰਨ ਲੱਗ ਜਾਂਦਾ। ਕੋਈ ਵੀ ਚੀਜ਼ ਆ, ਕੋਈ ਮਸ਼ੀਨਰੀ ਆ, ਉਹ ਖੜ੍ਹੀ ਆ, ਉਹਨੂੰ ਜੰਗ ਲੱਗ ਜਾਂਦੀ ਹੈ। ਇਸੇ ਤਰ੍ਹਾਂ ਹੀ ਸਾਡਾ ਦਿਮਾਗ ਆ। ਸੱਚੀ ਜੇ ਤੁਸੀਂ ਨਈ ਚੀਜ਼ਾਂ ਸਿੱਖੋਗੇ ਨਾ, ਨਵੀਆਂ ਨਵੀਆਂ, ਲਾਈਫ ਆ, ਇਹਨੂੰ ਐਕਸਪਲੋਰ ਕਰਿਆ ਕਰੋ, ਨਵੀਂ ਨਵੀਂ ਚੀਜ਼ਾਂ ਸਿੱਖਿਆ ਕਰੋ। ਮੈਂ ਤਾਂ ਇਹ ਚੀਜ਼ ਮੰਨਦੀ ਹਾਂ ਕਿ ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ ਹੈਗੀ, ਤੁਹਾਡੇ 'ਚ ਜਜ਼ਬਾ ਹੋਣਾ ਚਾਹੀਦਾ। ਕਿਉਂਕਿ ਮੈਂ ਇਹ ਚੀਜ਼ਾਂ ਕਾਫੀ ਪਹਿਲਾਂ ਹੀ ਸਿੱਖ ਲਈਆਂ ਸੀਗੀਆਂ ਕਿ ਐਂਡ ਆਫ ਦਾ ਡੇ ਤੁਹਾਨੂੰ ਆਪਣੇ ਲਈ ਖੁਦ ਖੜ੍ਹਨਾ ਪੈਣਾ। ਅੱਜ ਦੇ ਸਮੇਂ ਤੁਸੀਂ ਕਿਸੇ ਤੋਂ ਐਕਸਪੈਕਟ ਨਾ ਕਰੋ ਕਿ ਹਾਂ ਤੁਹਾਨੂੰ ਕੋਈ ਹੈਲਪ ਕਰੂਗਾ ਜਾਂ ਤੁਹਾਡੀ ਸਿੰਪਥੀ ਜਾਂ ਤੁਹਾਡੇ 'ਤੇ ਤਰਸ ਕਰਕੇ। ਤਰਸ ਵਾਲੀਆਂ ਚੀਜ਼ਾਂ ਤੋਂ ਸਿਰਫ ਆਪਣਾ ਟਾਈਮ ਪਾਸ ਹੋ ਸਕਦਾ, ਉਹ ਵੀ ਕਦੇ ਕਦੇ। ਪਰ ਜੇ ਤੁਸੀਂ ਆਪਣੀ ਮਰਜ਼ੀ ਨਾਲ ਖਾਣਾ, ਪੀਣਾ, ਪਹਿਨਣਾ, ਸਾਰੀਆਂ ਚੀਜ਼ਾਂ, ਤਾਂ ਉਹਦੇ ਲਈ ਸਾਨੂੰ ਮਿਹਨਤ ਕਰਨੀ ਪੈਣੀ। ਸੋ ਜੇ ਸਾਡੀ ਜ਼ਿੰਦਗੀ ਆ, ਸਾਨੂੰ ਵਧੀਆ ਬਣਾਉਣਾ ਆ, ਤਾਂ ਸਾਨੂੰ ਉਸ ਜਿਹੜਾ ਹੈਗਾ ਇੱਕ ਔਖੇ ਸਮੇਂ 'ਚੋਂ ਲੰਘਣਾ ਪੈਣਾ। ਮਾਹੌਲ ਜਿਵੇਂ ਦੇ ਮਾਹੌਲ 'ਚ ਮੈਂ ਆਈ ਹਾਂ, ਸੱਚੀ ਜੇ ਮੈਂ ਇੰਨੀ ਕੁ ਹਿੰਮਤ ਨਾ ਮਾਰਦੀ ਤਾਂ ਅੱਜ ਮੈਂ ਇੱਥੇ ਨਾ ਬੈਠੀ ਹੁੰਦੀ। ਅਤੇ ਹਾਲੇ ਵੀ ਮੈਂ ਜ਼ਿੰਦਗੀ ਦੇ ਵਿੱਚ ਮੈਨੂੰ ਆਏਂ ਆ ਵੀ ਹਜੇ ਮੈਂ ਬਹੁਤ ਅੱਗੇ ਜਾਣਾ, ਮੈਂ ਹਾਲੇ ਵੀ ਸੈਟਿਸਫਾਈਡ ਨਹੀਂ ਹੈਗੀ ਆਪਣੀ ਲਾਈਫ 'ਚੋਂ, ਜੇ ਮੈਂ ਤੁਹਾਨੂੰ ਸੱਚ ਦੱਸਾਂ।
ਵੀ ਜਿਵੇਂ ਕਈਆਂ ਨੂੰ ਹੁੰਦਾ ਕਿ ਹਾਂ ਠੀਕ ਆ, ਜਿਵੇਂ ਸਮਾਂ ਬਦਲਦਾ ਜਾਂਦਾ, ਸਾਨੂੰ ਸਮੇਂ ਦੇ ਨਾਲ ਬਦਲਣਾ ਪੈਣਾ, ਸਮੇਂ ਦੇ ਨਾਲ ਚੱਲਣਾ ਪੈਣਾ। ਤੁਸੀਂ ਵੀ ਮੇਰੇ ਨਾਲ ਇਹ ਜਰਨੀ ਸ਼ੁਰੂ ਕਰੋ ਅੱਜ ਤੋਂ ਹੀ। ਅਤੇ ਮੈਂ ਇੱਕ ਚੀਜ਼ ਦੇਖੀ ਕਿ ਜਿਹੜੀਆਂ ਚੀਜ਼ਾਂ ਤੋਂ ਭੱਜੋਗੇ, ਤੁਹਾਡੇ ਅੱਗੇ ਆਉਣਗੀਆਂ। ਮੈਂ ਖੁਦ ਵੀ ਜਿਹੜੀਆਂ ਚੀਜ਼ਾਂ ਤੋਂ ਮੈਂ ਵੀ ਭੱਜਦੀ ਰਹੀ ਹਾਂ ਜਾਂ ਥੋੜ੍ਹਾ ਜਿਹਾ ਅਵੋਇਡ ਜੇ ਕੀਤੇ, ਉਹ ਮੇਰੇ ਅੱਗੇ ਆ ਰਹੀਆਂ ਨੇ ਹੁਣ ਫੇਰ। ਸੋ ਮੈਨੂੰ ਹੁਣ ਐਂ ਆ ਵੀ ਨਹੀਂ, ਜਿਹੜਾ ਕੰਮ ਕਰਨਾ ਪੈਣਾ, ਨਹੀਂ ਸਰਨਾ, ਉਹ ਕਰਨਾ ਹੀ ਪੈਣਾ ਤੈਨੂੰ। ਇਹ ਤੋਂ ਪਹਿਲਾਂ ਕਿ ਕੋਈ ਨਹੀਂ ਕਿਸੇ ਨੂੰ ਕਹਿੰਦਾ ਅੱਜ ਦੇ ਸਮੇਂ ਤੁਹਾਡੀ ਲਾਈਫ ਆ, ਤਾਂ ਡਿਸੀਜਨ ਵੀ ਤੁਹਾਨੂੰ ਲੈਣੇ ਪੈਣਗੇ, ਉਹਦੇ ਲਈ ਮਿਹਨਤ ਵੀ ਤੁਹਾਨੂੰ ਹੀ ਕਰਨੀ ਪੈਣੀ ਹੈ। ਜੇ ਅੱਜ ਔਖੇ ਹੋ ਲਓਗੇ ਤਾਂ ਆਉਣ ਵਾਲਾ ਸਮਾਂ ਵਧੀਆ ਲੰਘ ਜੂਗਾ, ਸੌਖੇ ਰਹੋਗੇ। ਕਿਉਂਕਿ ਕੋਈ ਵੀ ਚੀਜ਼ ਆ, ਜਿਹੜੀ ਚੀਜ਼ ਸਾਨੂੰ ਵਧੀਆ ਲੱਗੇ ਨਾ, ਉਹ ਚੀਜ਼ ਦੇ ਫਾਇਦੇ ਨਹੀਂ ਹੁੰਦੇ, ਤੇ ਜਿਹੜੀ ਚੀਜ਼ ਸਾਨੂੰ ਔਖੀ ਲੱਗਦੀ ਆ, ਉਹਦੇ ਫਾਇਦੇ ਹੁੰਦੇ ਆ। ਇਹ ਜ਼ਿੰਦਗੀ ਆ, ਇਹ ਇੱਦਾਂ ਹੀ ਚੱਲਦੀ ਰਹਿਣੀ ਆ। ਕਦੇ ਵੀ ਜ਼ਿੰਦਗੀ 'ਚ ਸੌਖਾ ਕੁਛ ਨਹੀਂ ਮਿਲਦਾ। ਲਾਈਫ ਸਾਨੂੰ ਬੜੇ ਤਰੀਕੇ ਨਾਲ ਭਜਾਉਂਦੀ ਆ, ਬੜਾ ਕੁਛ ਕਰਨਾ ਪੈਂਦਾ ਜ਼ਿੰਦਗੀ ਦੇ ਵਿੱਚ ਜ਼ਿੰਦਗੀ ਨੂੰ ਸੌਖਾ ਬਣਾਉਣ ਦੇ ਲਈ, ਤਾਂ ਕਿ ਤੁਹਾਡੇ ਮਾਂ ਬਾਪ, ਤੁਸੀਂ ਲਾਈਫ ਦੇ ਵਿੱਚ ਕੁਛ ਕਰ ਸਕੋ, ਸੌਖੇ ਹੋ ਸਕੋ। ਸੋ ਮੇਰੀ ਇਸ ਗੱਲ 'ਤੇ ਗੌਰ ਜ਼ਰੂਰ ਕਰਿਓ ਅਤੇ ਤੁਹਾਡੀ ਇਸ ਬਾਰੇ ਕੀ ਰਾਏ ਆ, ਜ਼ਰੂਰ ਕਮੈਂਟਸ ਕਰਿਓ। ਆਉਣ ਵਾਲੀਆਂ ਆਪਣੀਆਂ ਵੀਡੀਓਜ਼ ਮੋਸਟਲੀ ਮੋਟੀਵੇਸ਼ਨ ਵਾਲੀਆਂ ਹੀ ਹੋਇਆ ਕਰਨਗੀਆਂ। ਕਾਫੀ ਚੀਜ਼ਾਂ ਟਰਾਈ ਕੀਤੀਆਂ, ਐਕਸਪਲੋਰ ਕੀਤੀਆਂ, so end of the day ਮੈਂ ਇਹੀ ਸਿੱਟਾ ਕੱਢਿਆ ਕਿ ਜੋ ਚੀਜ਼ 'ਚ ਤੁਸੀਂ ਹੈਗੇ ਹੋ ਐਕਸਪਰਟ ਜਾਂ ਜੋ ਤੁਸੀਂ ਕਰ ਸਕਦੇ ਹੋ, ਉਹ 'ਤੇ ਹੀ ਫੋਕਸ ਕਰਨਾ ਚਾਹੀਦਾ। ਬਾਕੀ ਮੈਂ ਆਪ ਵੀ ਹਲੇ ਸਟੱਡੀ ਕਰਦੀ ਹਾਂ ਨਾਲ ਨਾਲ, ਅਤੇ ਸਾਰਾ ਘਰ ਦਾ, ਉੱਪਰ ਦੀ ਅਰਮਾਨ ਦੀਆਂ ਕੰਪਲੇਂਟਸ ਬਹੁਤ ਹੁੰਦੀਆਂ ਨੇ। ਇਹ ਆ ਕੇ ਕਹਿੰਦਾ ਤੁਸੀਂ ਮੇਰੇ ਨਾਲ ਖੇਡਦੇ ਨਹੀਂ। ਸੋ ਉਹ ਵੀ ਸਹੀ ਆ ਆਪਣੀ ਜਗ੍ਹਾ 'ਤੇ, ਬੱਚਾ ਫੋਨ ਕਿੰਨਾ ਕੁ ਦੇਖੂਗਾ। ਸੋ ਔਖਾ ਕਈ ਵਾਰ ਲੱਗਦਾ ਸਾਰੀਆਂ ਚੀਜ਼ਾਂ ਨੂੰ ਮੈਨੇਜ ਕਰਨਾ, ਪਰ ਕਰਨਾ ਪੈਣਾ। ਇੱਕ ਚੀਜ਼ ਮੈਂ ਹੋਰ ਜ਼ਰੂਰ ਤੁਹਾਡੇ ਨਾਲ ਸਾਂਝੀ ਕਰੂੰਗੀ, ਉਹ ਇਹ ਆ ਕਿ ਲਾਈਫ ਦੇ ਵਿੱਚ ਕਦੇ ਵੀ ਕੰਪਲੇਂਟਸ ਨਾ ਕਰਿਓ ਕਿ ਹਾਂ ਇਹ ਕਰਨਾ, ਉਹ ਕਰਨਾ, ਕਿਉਂਕਿ ਜੇ ਸਾਡੀ ਲਾਈਫ ਆ, ਜ਼ਿੰਮੇਵਾਰੀਆਂ ਸਾਨੂੰ ਹੀ ਚੱਕਣੀਆਂ ਪੈਣੀਆਂ ਨੇ, ਉਹਦੇ ਐਫਰਟਸ ਸਾਨੂੰ ਹੀ ਕਰਨੇ ਪੈਣੇ ਆ ਤਾਂ ਕਿ ਆਉਣ ਵਾਲਾ ਸਮਾਂ ਸਾਡਾ ਵਧੀਆ ਹੋ ਸਕੇ। ਹਜੇ ਵੀ ਮੌਕਾ ਹੈਗਾ, ਇਹਨੂੰ ਸਾਂਭੋ। ਜੋ ਵੀ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ, ਮੇਰੇ ਭੈਣ ਭਰਾ ਹੋ, ਮੇਰੇ ਤੋਂ ਵੱਡੇ ਹੋ, ਛੋਟੇ ਹੋ, ਹਜੇ ਵੀ ਤੁਹਾਡੇ ਕੋਲ ਮੌਕਾ ਹੈਗਾ, ਇਹਨੂੰ ਨਾ ਜਾਣ ਦਿਓ, ਟਾਈਮ ਨੂੰ ਨਾ ਵੇਸਟ ਕਰੋ। ਜੋ ਤੁਸੀਂ ਕਰ ਸਕਦੇ ਹੋ, ਤੁਸੀਂ ਹੀ ਕਰ ਸਕਦੇ ਹੋ, ਹੋਰ ਕੋਈ ਨਹੀਂ ਕਰ ਸਕਦਾ। ਸੋ ਅੱਜ ਹੀ ਆਪਣਾ ਇੱਕ ਇਨੀਸ਼ੀਏਟਿਵ ਲਓ। ਦੋ ਹਜ਼ਾਰ ਛੱਬੀ ਆਉਣ ਵਾਲਾ ਆ, ਇਹ ਨਾ ਹੋਵੇ ਪੱਚੀ ਦੇ ਵਾਂਗੂ ਛੱਬੀ ਵੀ ਐਵੇਂ ਲੰਘ ਜਾਵੇ ਆਪਣਾ ਤੇ ਬਾਅਦ ਚ ਪਛਤਾਏ ਤੋਂ ਕੋਈ ਫਾਇਦਾ ਨਹੀਂ। ਸੋ ਅੱਜ ਦੀ ਵੀਡੀਓ ਨੂੰ ਇੱਥੇ ਹੀ ਸਮ ਅਪ ਕਰਦੇ ਹਾਂ। ਸੋ ਕਿਵੇਂ ਦੀ ਲੱਗੀ ਵੀਡੀਓ ਜ਼ਰੂਰ ਦੱਸਿਓ। ਇਹ ਮੈਂ ਆਪਣਾ ਜਿਹੜਾ ਹੈਗਾ ਤਜਰਬਾ ਵੀ ਤੁਹਾਡੇ ਨਾਲ ਸਾਂਝਾ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਅੱਗੇ ਵੀ ਕਰਦੀ ਰਹੂੰਗੀ। ਸੋ ਕਿਵੇਂ ਦੀ ਲੱਗੀ ਵੀਡੀਓ ਜ਼ਰੂਰ ਦੱਸਿਓ, ਆਪਣੇ ਵਿਚਾਰ ਵੀ ਜ਼ਰੂਰ ਰੱਖਿਓ ਤੁਸੀਂ। ਮਿਲਦੇ ਹਾਂ ਫਿਰ ਜਲਦੀ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ ਤੁਹਾਡਾ ਬਹੁਤ ਬਹੁਤ ਜੇ ਤੁਸੀਂ ਐਂਡ ਤੱਕ ਆਪਣੀ ਵੀਡੀਓ ਨੂੰ ਦੇਖਿਆ।